ਹੈਲੋ, ਹਾਂਜੀ, ਆਪ ਕਿਵੇਂ ਹੋਵੋਗੇ? ਸਭ ਠੀਕ ਠਾਕ ਹੋਵੋਗੇ? ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਰੀ ਮੇਰੀ YouTube family. ਤੇ ਅੱਜ ਆਪਾਂ ਮੈਂ ਸੋਚਿਆ ਮੈਂ ਕਿਹਾ 2 ਕੁ ਮਿੰਟ, 2-3 ਕੁ ਮਿੰਟਾਂ ਦਾ ਮੈਂ ਬਲੌਗ ਪਾਉਂਦੀ ਹਾਂ। ਅੱਜ ਮੈਂ ਸ਼ਾਰਟ ਵੀਡੀਓ ਨਹੀਂ ਪਾਈ, ਮੈਂ ਕਿਹਾ ਬਲੌਗ ਬਣਾਇਆ ਕਰਾਂਗੇ। ਕੁਛ ਤਾਂ ਗਰਮੀ ਵਾਲੀ ਆ ਨਾ, ਤਾਂ ਕਰਕੇ ਨਹੀਂ ਬਣਦਾ ਹਨਾ। ਗਰਮੀ ਹੈ ਹੀ ਹੱਦ ਤੋਂ ਵੱਧ ਆ। ਕੁਛ ਫਿਰ ਕੰਮਾਂ ਧੰਦਿਆਂ 'ਚ ਨਾ 11 ਵੱਜ ਜਾਂਦੇ ਨੇ, ਫਿਰ ਇੰਨੇ ਲਾਈਵ ਆ ਜਾਂਦੇ ਆ ਹਨਾ। ਲਾਈਵ ਵਾਲੇ ਭੈਣ ਭਾਈ ਕਹਿ ਦਿੰਦੇ ਆ ਵੀ ਤੁਸੀਂ ਲਾਈਵ ਜ਼ਰੂਰ ਆਇਆ ਕਰੋ ਹਨਾ। ਜੇ ਇੱਕ ਦਿਨ ਨਾ ਆਵਾਂ, ਵਿਚਾਰੇ ਐਂ ਕਹਿ ਦਿੰਦੇ ਨੇ ਵੀ ਤੁਸੀਂ ਕਿਉਂ ਨਹੀਂ ਲਾਈਵ ਆਉਂਦੇ। ਚਲੋ ਹਨਾ, ਉੱਥੇ ਕੋਈ ਔਖਾ ਕੋਈ ਸੌਖਾ, ਆਪਦੀ ਵਧੀਆ ਅਸੀਂ ਹੱਸ ਖੇਡ ਲੈਂਦੇ ਹਾਂ, ਚਲੋ ਹਨਾ, ਟਾਈਮ ਪਾਸ ਹੋ ਜਾਂਦਾ। ਕਹਿੰਦੇ ਹੁੰਦੇ ਨੇ ਹੱਸ ਖੇਡ ਕੇ ਚੱਲ ਹਨਾ, ਵੀ ਮੇਰੇ ਨਾਲ ਲਾਈਵ 'ਚ ਇੰਨੇ ਜੁੜੇ ਹੋਏ ਨੇ, ਮੈਂ ਕਹਿੰਦੀ ਹਾਂ ਵੀ ਮੇਰੀਆਂ ਭੈਣਾਂ ਇੰਨੀਆਂ ਔਖੀਆਂ ਔਖੀਆਂ, ਜਿਹੜੇ ਬੱਚੇ ਆ ਕੇ ਕਹਿੰਦੇ ਸਾਡੇ ਮੰਮੀ ਨਹੀਂ, ਸਾਡੇ ਡੈਡੀ ਨਹੀਂ ਹਨਾ। ਭੈਣਾਂ ਕਹਿੰਦੀਆਂ ਨੇ ਵੀ ਅਸੀਂ ਇੰਨੀਆਂ ਔਖੀਆਂ ਹਨਾ, ਬਹੁਤ ਦੁੱਖ ਜਿਹਾ ਲੱਗਦਾ ਉਹ ਚੀਜ਼ ਦਾ। ਤੇ ਉਹ ਇਸ ਕਰਕੇ ਲਾਈਵ ਆ ਜਾਂਦੇ ਹਾਂ ਹਨਾ, ਉਹਨਾਂ ਦਾ ਦੁੱਖ ਸੁੱਖ ਸੁਣ ਵੀ ਲੈਂਦੇ ਹਾਂ, ਸੁਣਾ ਵੀ ਲੈਂਦੇ ਹਾਂ ਆਪਦਾ। ਕਹਿੰਦੇ ਹੁੰਦੇ ਨੇ ਦੁੱਖ ਤੇ ਸੁੱਖ ਕਹਿੰਦੇ ਦੋਨੋਂ ਭਾਈ ਨੇ ਹਨਾ। ਜਦੋਂ ਖੁਸ਼ੀ ਆਉਂਦੀ ਆ ਉਦੋਂ ਆਪਾਂ ਹੱਸਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ। ਜਦੋਂ ਦੁੱਖ ਆਉਂਦਾ ਤੇ ਉਦੋਂ ਆਪਾਂ ਨੂੰ ਐਂ ਹੋ ਜਾਂਦਾ ਵੀ ਕਿਉਂ ਦੁੱਖ ਆ ਗਿਆ ਹਨਾ। ਦੁੱਖ ਨੇ ਵੀ ਆਉਣਾ, ਸੁੱਖ ਨੇ ਵੀ ਆਉਣਾ, ਪਰ ਦੁੱਖ ਆਉਂਦਾ ਨਾ ਜਦੋਂ ਬੰਦੇ ਤੇ ਹਨਾ, ਦੁੱਖ ਆਪਣੇ ਤੇ ਬਗਾਨੇ ਦੀ ਪਛਾਣ ਕਰਾ ਦਿੰਦਾ। ਕਿਉਂ? ਉਦੋਂ ਪਤਾ ਲੱਗਦਾ ਵੀ ਕੌਣ ਖੜਦਾ ਗਾ, ਕੌਣ ਨਹੀਂ ਖੜਦਾ। ਇਹ ਦੁੱਖ ਵੀ ਤਾਂਹੀਓ ਹੀ ਆਉਂਦਾ ਗਾ ਹਨਾ। ਤੇ ਕਹਿੰਦੇ ਹੁੰਦੇ ਨੇ ਅਕਲ ਬੰਦੇ ਨੂੰ ਕੋਈ ਬਦਾਮ ਖਾ ਕੇ ਨਹੀਂ ਆਉਂਦੀ ਹੁੰਦੀ, ਅਕਲ ਬੰਦੇ ਨੂੰ ਠੋਕਰਾਂ ਖਾ ਕੇ ਆਉਂਦੀ ਆ। ਵੀ ਠੋਕਰਾਂ ਖਾ ਖਾ ਕੇ ਅਕਲ ਬਹੁਤ ਆ ਗਈ ਹੁਣ, ਬਹੁਤ ਹਨਾ। ਇਹ ਜਿਹੜਾ ਦੁੱਖ ਹੁੰਦਾ ਨਾ, ਦੁੱਖ ਤਾਂ ਬਹੁਤ ਜ਼ਿਆਦਾ ਪਛਾਣ ਕਰਾ ਦਿੰਦਾ ਆਪਦਿਆਂ ਦੀ ਵੀ, ਬਗਾਨਿਆਂ ਦੀ ਵੀ, ਕੌਣ ਖੜਦਾ ਹਨਾ। ਜਿਹੜਾ ਉਸ ਟਾਈਮ ਖੜਦਾ ਹੋਵੇ ਨਾ ਆਪਣੇ ਨਾਲ, ਉਹਨੂੰ ਕਦੇ ਤੁਸੀਂ ਚਾਹੇ ਉਹ ਨਾ ਇੱਕ ਵਾਰੀ ਗੁਣ ਕਰਿਆ ਹੋਇਆ ਉਹਨੇ, ਜਿਹੜਾ ਔਖ 'ਚ ਖੜ੍ਹ ਗਿਆ ਆਪਣੀ, ਇੱਕ ਵਾਰੀ ਗੁਣ ਕਰਿਆ ਨਾ ਭੁੱਲੋ, ਬਾਅਦ 'ਚ ਉਹ ਚਾਹੇ ਜਮਾਂ ਗੁਣ ਨਾ ਕਰੋ, ਪਰ ਉਹਦਾ ਪਿਛਲਾ ਗੁਣ ਜਮਾਂ ਨਾ ਭੁੱਲੋ ਜਿਹੜਾ ਉਹਨੇ ਗੁਣ ਕਰਿਆ ਹੁੰਦਾ ਆਪਣਾ ਹਨਾ। ਤੇ ਮੈਂ ਇਹੀ ਚੀਜ਼ ਸੋਚਦੀ ਹੁੰਦੀ ਹਾਂ ਵੀ ਹਨਾ, ਜਿਹੜਾ ਬੰਦਾ ਤਕੜਾ ਉਹ ਕਿਸੇ ਦੀ ਕਦੇ ਹੈਲਪ ਨਹੀਂ ਕਰਦਾ ਹੈਗਾ, ਨਾ ਉਹ ਕਰੇ ਨਾ ਉਹ ਖੜ੍ਹੇ। ਕਿਉਂ? ਉਹਨੂੰ ਐਂ ਹੁੰਦਾ ਇਹ ਤੋਂ ਮੈਂ ਕੀ ਲੈਣਾ ਗਾ। ਤੁਸੀਂ ਛੋਟੇ ਕਨੀ ਦੇਖੋ, ਜਿਹੜਾ ਬੰਦਾ ਆਪਾਂ ਤੋਂ ਛੋਟਾ ਨਾ, ਛੋਟੇ ਦੇ ਘਰੇ ਜਾਓ, ਤੁਹਾਨੂੰ ਇੰਨਾ ਇੱਜ਼ਤ ਪਿਆਰ ਸਤਿਕਾਰ ਮਿਲੂਗਾ ਛੋਟੇ ਦੇ ਘਰੋਂ ਬਹੁਤ ਜ਼ਿਆਦਾ। ਵੱਡਿਆਂ ਕਨੀ ਨਾ ਝਾਕਿਆ ਕਰੋ, ਛੋਟਿਆਂ ਕਨੀ ਝਾਕਿਆ ਕਰੋ, ਚਾਹੇ ਆਪਾਂ ਵੱਡੇ ਹਾਂ ਚਾਹੇ ਆਪਾਂ ਛੋਟੇ ਹਾਂ, ਚਲੋ ਕਹੇ ਜੇ ਵੀ ਆਪਾਂ ਹਨਾ, ਪਰ ਛੋਟਿਆਂ ਦਾ ਸਤਿਕਾਰ ਕਰਿਆ ਕਰੋ ਜਿਹੜੇ ਆਪ ਤੋਂ ਛੋਟੇ ਨੇ ਹਨਾ। ਤੇ ਐਂ ਨਾ ਦੇਖਿਆ ਕਰੋ ਵੀ ਇਹ ਗਰੀਬ ਆ। ਗਰੀਬ ਦੇ ਘਰੋਂ ਆਪਾਂ ਨੂੰ ਕੁਛ ਹਜੇ ਮਿਲ ਜੂ, ਜਿਹੜਾ ਤਕੜਾ ਉਹਦੇ ਘਰੋਂ ਕਦੇ ਵੀ ਨਹੀਂ ਕੋਈ ਚੀਜ਼ ਦਿੰਦਾ ਹਨਾ। ਗਰੀਬ ਆਪਣੇ ਘਰੇ ਗਏ ਦੀ ਇੰਨੀ ਜ਼ਿਆਦਾ ਇੱਜ਼ਤ ਕਰਦਾ, ਜਿੰਨੀ ਵੀ ਕਹਿ ਦੋ ਬਹੁਤ ਜ਼ਿਆਦਾ ਇੱਜ਼ਤ ਮਿਲਦੀ ਆ ਗਰੀਬ ਦੇ ਘਰੋਂ, ਉਨੀ ਤਕੜੇ ਦੇ ਘਰੋਂ ਇੱਜ਼ਤ ਨਹੀਂ ਮਿਲਦੀ ਹੈਗੀ। ਤੇ ਦੁਨੀਆ ਬਹੁਤ ਰੰਗੀ ਆ।
ਜੇ ਰੱਬ ਆਪਾਂ ਨੂੰ ਦੁੱਖ ਦਿੰਦਾ ਹੈ ਨਾ, ਸੁੱਖ ਵੀ ਜ਼ਰੂਰ ਦਿੰਦਾ ਗਾ। ਇਹੋ ਜਿਹੀ ਗੱਲ ਨਹੀਂ ਆਪਾਂ ਨੂੰ ਦੁੱਖ ਦੇ ਕੇ ਵੀ ਸੁੱਖ ਨਾ ਮਿਲੇ, ਸੁੱਖ ਵੀ ਜ਼ਰੂਰ ਦਿੰਦਾ ਹੈ ਨਾ। ਚਲੋ ਜਿਹੜਾ ਆਪਾਂ ਨੂੰ ਹੈ ਨਾ ਦੁੱਖ ਲੱਗਿਆ ਹੋਇਆ, ਆਪਣੇ ਹੱਡਾਂ ਨੂੰ ਲੱਗਿਆ ਹੋਇਆ ਗਾ ਘੁਣਾ, ਇਹ ਤਾਂ ਸਾਰੀ ਉਮਰ, ਸਾਰੀ ਜ਼ਿੰਦਗੀ ਆਪਣੇ ਨਾਲ ਹੀ ਮੱਚੂਗਾ ਹੈ ਨਾ। ਅਤੇ ਜਦੋਂ ਕੋਈ ਆ ਕੇ ਹੈ ਨਾ ਕਹਿ ਦਿੰਦਾ ਗਾ ਵੀ ਆਪਾਂ ਲਾਈਵ ਲੂਵ 'ਤੇ ਕਮੈਂਟ ਕਰਦਾ ਵੀ ਤੁਸੀਂ ਕਿਉਂ ਆਉਂਦੇ ਲਾਈਵ, ਆਏ ਕਿਉਂ ਆਉਂਦੇ ਹੋ ਹੈ ਨਾ। ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਇਹ ਕਿਵੇਂ ਲਾਈਵ ਆਉਂਦਾ ਹੈ ਨਾ। ਉੱਥੇ ਆਪਾਂ ਨੂੰ ਐਂ ਹੁੰਦਾ ਵੀ ਉੱਥੇ ਆਪਾਂ ਨੂੰ ਭੈਣਾਂ ਭਾਈਆਂ ਨਾਲ ਹੈ ਨਾ ਗੱਲਾਂ ਬਾਤਾਂ ਕਰਕੇ ਆਪਣਾ ਦੁੱਖ ਜਿਹਾ ਘੱਟ ਜਾਂਦਾ ਹੈ ਨਾ, ਸਕੂਨ ਜਿਹਾ ਮਿਲਦਾ। ਉੱਥੇ ਆ ਕੇ ਕਹਿੰਦੇ ਨੇ ਵੀ ਤੁਸੀਂ ਕਿਉਂ ਆਉਂਦੇ ਹੋ ਹੈ ਨਾ, ਕਿਸੇ ਨੂੰ ਕੀ ਪਤਾ ਹੈ ਨਾ ਵੀ ਕਿਉਂ ਆਉਂਦੇ ਹੋ, ਅੱਗੇ ਕਿਹੜਾ ਅਸੀਂ ਲਾਈਵ ਆਉਂਦੇ ਸੀ ਜਾਂ ਅਸੀਂ ਵੀਡੀਓ ਪਾਉਂਦੇ ਸੀ। ਅਤੇ ਬਈ ਦਿਮਾਗ 'ਤੇ ਟੈਨਸ਼ਨ ਹੀ ਇੰਨੀ ਪੈਣ ਲੱਗ ਗਈ ਸੀ ਬਹੁਤ ਜ਼ਿਆਦਾ ਹੈ ਨਾ। ਚਲੋ ਇੱਥੇ ਹੁਣ ਲਾਲਚ ਲੱਗ ਜਾਂਦੇ ਹਾਂ, ਭੈਣਾਂ ਭਾਈਆਂ ਨਾਲ ਦੁੱਖ ਸੁੱਖ ਆਪਦੇ ਸਾਂਝੇ ਕਰ ਲੈਂਦੇ ਹਾਂ, ਬਿੰਦ ਹੱਸ ਖੇਡ ਲੈਂਦੇ ਹਾਂ, ਦਿਮਾਗ ਤੋਂ ਟੈਨਸ਼ਨ ਲਹਿੰਦੀ ਹੈ ਮਾੜੀ ਮੋਟੀ ਹੈ ਨਾ। ਅਤੇ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ, ਮੈਂ ਕਹਿੰਦੀ ਹਾਂ ਵੀ ਜਿਹਨੂੰ ਜਿਹਨੂੰ ਲੱਗੀ ਹੈ ਨਾ ਉਸ ਨੂੰ ਪਤਾ ਹੁੰਦਾ, ਦੂਜੇ ਦੀਆਂ ਗੱਲਾਂ ਹੁੰਦੀਆਂ ਨੇ ਹੈ ਨਾ। ਅਤੇ ਚਲੋ ਜਦੋਂ ਹੈ ਨਾ ਘਰੇ ਕੋਈ ਹੁੰਦਾ ਨਹੀਂ, ਬਿੰਦ ਝੱਟ ਆਪਾਂ ਟਾਈਮ ਪਾਸ ਕਰ ਲੈਂਦੇ, ਲਾਈਵ ਆ ਜਾਂਦੇ, ਕੋਈ ਵੀਡੀਓ ਬਣਾ ਲੈਂਦੇ, ਇਹਦੇ ਵਿੱਚ ਬਿਜੀ ਹੋ ਜਾਂਦੇ ਹਾਂ। ਮੈਂ ਵੀ ਇਹ ਸੋਚ ਕੇ ਲੱਗੀ ਹਾਂ ਵੀ ਮੈਂ ਇੰਨੀ ਕੁ ਬਿਜੀ ਹੋਵਾਂ ਜਿਹੜਾ ਮੇਰਾ ਦਿਮਾਗ ਉੱਧਰ ਹੋ ਜੇ। ਹੁਣ ਮੇਰਾ ਐਵੇਂ ਕਹਿੰਦਾ ਵੀ ਇੱਧਰ ਦਿਮਾਗ ਆ, ਕਿਸੇ ਭੈਣ ਭਾਈ ਦੇ ਲਾਈਵ 'ਤੇ ਜਾ ਆਉਂਦੇ ਹਾਂ, 10 ਮਿੰਟ ਕੋਈ ਆਪਦਾ ਚਲਾ ਲੈਂਦੇ ਹਾਂ, ਵੀਡੀਓ ਬਣਾ ਲੈਂਦੇ ਹਾਂ ਹੈ ਨਾ, ਥੋੜ੍ਹਾ ਮੋਟਾ ਦਿਮਾਗ ਤੋਂ ਵਜ਼ਨ ਲਿਹਾ ਗਾ ਹੈ ਨਾ। ਅਤੇ ਵੀ ਚੱਲ ਇੰਨੇ ਸਹਾਰੇ ਨਾਲ ਭੈਣਾਂ ਭਾਈਆਂ ਦੇ ਨਾਲ ਆਪਾਂ ਨੂੰ ਇਹ ਹੌਸਲਾ ਜਿਹਾ ਹੋ ਜਾਂਦਾ ਵੀ ਮੇਰੇ ਭੈਣ ਭਾਈ ਮੇਰਾ ਕਿੰਨਾ ਪਿਆਰ ਸਤਿਕਾਰ ਕਰਦੇ ਨੇ ਹੈ ਨਾ। ਇਹ ਚੀਜ਼ਾਂ ਹੁੰਦੀਆਂ ਨੇ ਵੀਰੇ, ਜਿਹੜੀ ਆਪਾਂ ਹਾਸੀ ਹੱਸਦੇ ਹਾਂ ਨਾ, ਉਹ ਤਾਂ ਹੁਣ ਆਪਾਂ ਉਤਲੇ ਮਨੋਂ ਹੱਸਦੇ ਹਾਂ, ਆਪਣੀ ਅੰਦਰਲੀ ਹਾਸੀ ਤਾਂ ਖਤਮ ਆ ਹੈ ਨਾ। ਅਤੇ ਕਿਉਂ ਖਤਮ ਉਦੋਂ ਹੋ ਜਾਂਦੀ ਹੈ ਜਦੋਂ ਕੋਈ ਆਪਣੀ ਜ਼ਿੰਦਗੀ 'ਚੋਂ ਚਲਿਆ ਜਾਂਦਾ ਗਾ ਹੈ ਨਾ। ਅਤੇ ਬਈ ਉਤਲੀ ਹਾਸੀ ਹੱਸ ਲੈਂਦੇ ਹਾਂ ਹੈ ਨਾ, ਚਲੋ ਸਾਰਾ ਦਿਨ ਮਰੂ ਮਰੂ ਵੀ ਨਹੀਂ ਹੁੰਦਾ, ਨਾ ਸਾਰਾ ਦਿਨ ਰੋਇਆ ਜਾਂਦਾ ਗਾ ਹੈ ਨਾ। ਜੇ ਰੋਵਾਂਗੇ ਅਗਲਾ ਕਹਿ ਦਿੰਦਾ ਇਹਨੂੰ ਕਿਹੜਾ ਜ਼ਿਆਦਾ ਦੁੱਖ ਨੇ। ਇਸ ਕਰਕੇ ਵੀਰੇ ਅਸੀਂ ਲਾਈਵ 'ਤੇ ਆਉਣ ਲੱਗੇ ਹਾਂ, ਵੀਡੀਓ ਬਣਾਉਣ ਲੱਗੇ ਹਾਂ, ਕੋਈ ਸਾਡਾ ਸ਼ੌਂਕ ਨਹੀਂ ਸੀ ਬਣਾਉਣ ਦਾ ਹੈ ਨਾ। ਬਸ ਇੱਕ ਆਪਦੀ ਸਿਹਤ ਲਈ ਵੀ ਸਿਹਤ ਤੰਦਰੁਸਤ ਰਹੇ, ਭੈਣਾਂ ਭਾਈਆਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ, ਇਹਦੇ ਕਰਕੇ ਆਏ ਹਾਂ ਅਸੀਂ। ਸਾਨੂੰ ਅੱਗੇ ਕਿਹੜਾ ਰੋਜ਼ ਹੀ ਅਸੀਂ ਵੀਡੀਓ ਬਣਾਉਂਦੇ ਸੀ ਜਾਂ ਲਾਈਵ ਆਉਂਦੇ ਸੀ। ਮੈਂ ਕਹਿੰਦੀ ਹਾਂ ਵੀ ਆਉਂਦੇ ਨਹੀਂ ਹੈਗੇ, ਜੋ ਵੀ ਸਾਡੇ ਕੋਲੇ ਕੁਛ ਹੈਗਾ, ਮੈਂ ਕਹਿੰਦੀ ਹਾਂ ਸਾਰਾ ਕੁਛ ਧਨ ਦੌਲਤ, ਕੋਈ ਜ਼ਮੀਨ, ਕੋਈ ਘਰ ਅਸੀਂ ਦਿੰਦੇ ਹਾਂ ਹੈ ਨਾ, ਸਾਰਾ ਕੁਛ ਜਿਹੜੀ ਸਾਡੀ ਖੁਸ਼ੀ ਆ, ਸਾਨੂੰ ਖੁਸ਼ੀ ਵਾਪਸ ਲਿਆ ਦਿਓ ਹੈ ਨਾ। ਪਰ ਜੇ ਕੋਈ ਕਮੈਂਟ ਕਰਦਾ ਅਤੇ ਪਰ ਕਰਦੇ ਵੀ ਨਹੀਂ ਹੈਗੇ ਕਮੈਂਟ, ਮੈਨੂੰ ਬਹੁਤ ਸੋਹਣੇ ਆਉਂਦੇ ਆ, ਜੇ ਵਿੱਚ ਪਰ ਕਰ ਵੀ ਦਿੰਦਾ ਕੋਈ ਹੈ ਨਾ ਬੇਅਕਲ, ਅਤੇ ਆਪਾਂ ਕਹਿੰਦੇ ਹਾਂ ਵੀ ਚਲੋ ਸਾਡੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਹੈ ਨਾ। ਪਰ ਦੇਖ ਕੇ ਕਮੈਂਟ ਕਰਨਾ ਚਾਹੀਦਾ ਵੀ ਬੰਦਾ ਕਿਵੇਂ ਬੈਠਾ, ਕੀ ਕਰਦਾ ਹੈ ਨਾ। ਇਹ ਚੀਜ਼ਾਂ ਹੁੰਦੀਆਂ ਨੇ। ਇੰਨਾ ਕੁ ਆਪਾਂ ਅੱਜ ਬਲੌਗ ਬਣਾਉਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।